ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣ ਅਜਿਹੇ ਪਹਿਲੇ ਪ੍ਰਧਾਨ ਮੰਤਰੀ ਨੇ ਜੋ ਕਿ ਹੁਣ ਦੁਵੱਲੇ ਤੇ ਘਾਨਾ ਦੀ ਵਿੱਚ ਜਿਹੜਾ ਉਹਨਾਂ ਨੇ ਯਾਤਰਾ ਕੀਤੀ ਹੈ, ਯਾਨੀ ਕਿ ਹੁਣ 2 ਦਿਨ ਦੇ ਦੌਰੇ ਦੇ ਵਿੱਚ ਨੇ, ਜਿੱਥੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਬਹੁਤ ਵੱਡੇ ਪੱਧਰ ਤੇ ਉੱਤੇ ਸਨਮਾਨ ਕੀਤਾ ਗਿਆ, 21 ਤੋਪਾਂ ਦੀ ਸਲਾਮੀ ਦਿੱਤੀ ਗਈ। ਤਾਂ ਜਿਸ ਤੋਂ ਬਾਅਦ ਇਹ ਕੋਈ ਪਹਿਲਾ ਪ੍ਰਧਾਨ ਮੰਤਰੀ ਹੋਵੇਗਾ ਜਿਸ ਨੇ ਦੇਸ਼ਾਂ ਦੇ ਵਿੱਚ, ਇਹਨਾਂ ਦੋਨਾਂ ਦੇਸ਼ਾਂ ਦੇ ਵਿੱਚ ਦੌਰਾ ਕੀਤਾ ਤੇ ਬਹੁਤ ਵੱਡੇ ਪੱਧਰ ਦੇ ਉੱਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਤੇ ਦੱਸ ਦਈਏ ਕਿ ਇਹ ਤਸਵੀਰਾਂ ਵੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਨੇ, ਜਿਸ ਤੋਂ ਬਾਅਦ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਘਾਨਾ ਦੇ ਵਿੱਚ ਜੋ ਹੈ ਹੁਣ ਵੱਡੇ ਸਮਝੌਤੇ ਹੋਏ ਨੇ ਤੇ ਉੱਥੇ ਦੇ ਰਾਸ਼ਟਰਪਤੀ ਦੇ ਵੱਲੋਂ ਜੋ ਹੈ ਹੁਣ ਸਨਮਾਨਿਤ ਕੀਤਾ ਗਿਆ ਤੇ ਚਾਰ ਵੱਡੇ ਜਿਹੜੇ ਉਹਨਾਂ ਦੇ ਵਿੱਚ ਸਮਝੌਤੇ ਹੋਏ ਨੇ ਤੇ ਹਸਤਾਖਰ ਕੀਤੇ ਗਏ ਨੇ। ਤਾਂ ਉਹਨਾਂ ਜਾਣਕਾਰੀ ਉਸ ਬਾਬਤ ਦਿੰਦੇ ਹਾਂ ਕਿ ਕਿਹੜੇ ਵੱਡੇ ਸਮਝੌਤੇ ਹੋਏ ਨੇ। ਤੇ ਦੱਸ ਦਈਏ ਕਿ ਸਕਾਲਰਸ਼ਿਪ, ਖੇਤੀਬਾੜੀ, ਸਿਹਤ ਔਰ ਡਿਜੀਟਲ ਜਿਹੜੇ ਮਾਮਲੇ ਨੇ, ਉਹਨਾਂ ਨੂੰ ਲੈ ਕੇ ਵੱਡੇ ਸਮਝੌਤੇ ਹੋਏ ਨੇ। ਸਕਾਲਰਸ਼ਿਪਸ ਦੇ ਉੱਤੇ ਹਸਤਾਖਰ ਹੋਏ ਨੇ, ਯਾਨੀ ਕਿ ਹੁਣ ਜਿਹੜੇ ਉੱਥੇ ਦੇ ਲੋਕ ਨੇ, ਉਹ ਵਿਦਿਆਰਥੀ ਨੇ, ਉਹ ਭਾਰਤ ਆ ਕੇ ਪੜ੍ਹਾਈ ਕਰ ਸਕਦੇ ਨੇ। ਇਹ ਵੱਡੇ ਪੱਧਰ ਤੇ ਸਮਝੌਤਾ ਹੋਇਆ। ਦੂਸਰੇ ਪਾਸੇ ਡਿਜੀਟਲ ਯਾਨੀ ਕਿ UPI ਦਾ ਹੋਰ ਖੇਤਰ ਜਿਹੜਾ ਵਧਾਇਆ ਜਾਵੇਗਾ, ਜਿਵੇਂ ਅਫਰੀਕਾ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਇਹ UPI ਦਾ ਲੈਣ ਦੇਣ ਦਾ ਭੁਗਤਾਨ ਵੀ ਜਿਹੜਾ ਉਸ ਦੇ ਉੱਤੇ ਵੀ ਸਮਝੌਤਾ ਹੋਇਆ। ਖੇਤੀਬਾੜੀ ਪੱਧਰ ਦੇ ਉੱਤੇ ਵੀ ਸਮਝੌਤਾ ਹੋਇਆ, ਯਾਨੀ ਕਿ ਹੁਣ ਕੁਝ ਜਿਹੜੇ ਪ੍ਰੋਡਕਟਸ ਨੇ, ਖਾਦਾਂ ਨੇ, ਉਹਨਾਂ ਸਾਰੀਆਂ ਚੀਜ਼ਾਂ ਤੇ, ਖੇਤੀਬਾੜੀ ਦੇ ਸੰਦ, ਇਹਨਾਂ ਸਾਰੀਆਂ ਚੀਜ਼ਾਂ ਤੇ ਵੀ ਗੱਲਬਾਤ ਹੋਈ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰ ਲਈਏ ਤਾਂ ਹੁਣ ਸਿਹਤ ਨੂੰ ਲੈ ਕੇ ਵੀ ਜਿਹੜਾ ਮਾਮਲਾ ਜਿਹੜੇ ਇੱਕ ਦੂਸਰੇ ਨਾਲ ਸਾਂਝ ਵਧੀ ਹੈ। ਔਰ ਇਹ ਵੀ ਕਿਹਾ ਜਾ ਰਿਹਾ ਕਿ ਇਹ ਜਿਹੜੀ ਇੱਕ ਜਿਹੜੀ ਗੱਲਬਾਤ ਸੀਗੀ, ਇਹ ਕੋਈ ਨਾਰਮਲ ਦੌਰਾ ਨਹੀਂ ਸੀਗਾ, ਇੱਕ ਆਉਣ ਵਾਲੇ ਸਮੇਂ ਦੇ ਵਿੱਚ ਰਾਜਨੀਤਿਕ ਸਾਂਝ ਵੀ ਜਿਹੜੀ ਹੈ ਇਹ ਬਦਲੀ ਜਾ ਸਕਦੀ ਹੈ। ਯਾਨੀ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਰ ਇੱਕ ਵਿਦੇਸ਼ੀ ਦੌਰੇ ਦੇ ਵਿੱਚ ਇੱਕ ਕੁਝ ਵੱਡੀ ਪ੍ਰਾਪਤੀ ਹੀ ਹਾਸਲ ਕੀਤੀ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹਿਲੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਨੇ ਹੁਣ ਇਹਨਾਂ ਦੇਸ਼ਾਂ ਦੇ ਵਿੱਚ ਵੀ ਦੌਰਾ ਕੀਤਾ ਹੈ ਤੇ ਦੁਵੱਲੇ ਤੇ ਘਾਨਾ ਦੇ ਵਿੱਚ ਇਹ ਦੌਰੇ ਜਿਹੜੇ ਹੋਏ ਨੇ, ਇਹ ਬਹੁਤ ਵੱਡੇ ਆਪਸ ਦੇ ਵਿੱਚ ਸਾਂਝ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਭਾਈਚਾਰਕ ਸਾਂਝ ਤੇ ਭਾਈਵਾਲ ਜਿਹੜਾ ਵਧੇਗਾ। ਔਰ ਕਿਸੇ ਵੀ ਤਰੀਕੇ ਦੀ ਜੇ ਕੋਈ ਪਰੇਸ਼ਾਨੀ ਹੁੰਦੀ ਹੈ ਤਾਂ ਇਹ ਦੇਸ਼ ਜਿਹੜੇ ਨੇ ਭਾਰਤ ਦੇ ਨਾਲ ਸਮਝੌਤਾ ਕਰਦੇ ਨੇ, ਖੜਦੇ ਨੇ, ਤਾਂ ਦੋਵਾਂ ਦੇਸ਼ਾਂ ਦੀ ਹੁਣ ਮਿੱਤਰਤਾ ਜਿਹੜੀ ਆ ਵੱਧਦੀ ਦਿਖਾਈ ਦੇ ਰਹੀ ਆ। ਤਾਂ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਅਜਿਹਾ ਸਵਾਗਤ ਕੀਤਾ ਗਿਆ ਜੋ ਕਦੇ ਕਿਸੇ ਨੇ ਸੋਚਿਆ ਨਹੀਂ ਹੋਵੇਗਾ ਕਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨੂੰ 21 ਤੋਪਾਂ ਦੀ ਸਲਾਮੀ, ਵੱਡੇ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਤਾਂ ਬਹੁਤ ਹੀ ਦਿਲ ਨੂੰ ਖੁਸ਼ੀ ਦੇਣ ਵਾਲੀ ਔਰ ਇਹ ਬਹੁਤ ਭਾਰਤੀਆਂ ਦੇ ਲਈ ਮਾਣ ਵਾਲੀ ਗੱਲ ਹੈ ਕਿ ਬਹੁਤ ਸਾਰੇ ਭਾਰਤੀਆਂ ਦਾ ਮਾਣ ਹੈ ਜਿੱਥੇ ਭਾਰਤ ਦੇ ਪ੍ਰਧਾਨ ਮੰਤਰੀ ਦਾ ਇੰਨਾ ਨਿੱਘਾ ਸਵਾਗਤ ਜਿਹੜਾ ਉੱਥੇ ਕੀਤਾ ਗਿਆ। ਤਾਂ ਉਸ ਤੋਂ ਬਾਅਦ ਚਾਰ ਵੱਡੇ ਸਮਝੌਤੇ ਕੀਤੇ ਗਏ ਨੇ ਔਰ ਇਹਨਾਂ ਸਮਝੌਤਿਆਂ ਦੇ ਵਿੱਚ ਹੁਣ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ, ਸਕਾਲਰਸ਼ਿਪ, ਖੇਤੀਬਾੜੀ, ਸਿਹਤ ਅਤੇ ਉਸ ਤੋਂ ਬਾਅਦ ਡਿਜੀਟਲ ਜਿਹੜੇ ਮੁੱਦੇ ਨੇ, ਮਾਮਲੇ ਨੇ, ਉਹਨਾਂ ਦੇ ਉੱਤੇ ਗੱਲ ਜਿਹੜੀ ਸਾਂਝ ਵਧੀ ਹੈ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਰੇ ਭਾਰਤੀਆਂ ਦਾ ਵੀ ਜਿਹੜਾ ਮਾਣ ਵਧਾਇਆ, ਨਾਮ ਰੌਸ਼ਨ ਕੀਤਾ ਇੱਕ ਤਰੀਕੇ ਨਾਲ, ਕਿਉਂਕਿ ਹੁਣ ਜਿਸ ਤਰੀਕੇ ਦੇ ਨਾਲ ਉੱਥੇ ਸਾਂਝਗਾਂਠ ਹੋਈ ਹੈ, ਸਵਾਗਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਹੋਇਆ, ਤਾਂ ਬੇਹੱਦ ਹੀ ਇੱਕ ਮਾਣ ਵਾਲੀ ਗੱਲ ਜਿਹੜੀ ਆ ਭਾਰਤੀਆਂ ਦੇ ਲਈ ਦੇਖਣ ਨੂੰ ਮਿਲੀ ਹੈ।